ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਕਿਸੇ ਵੀ ਕਲਰ 'ਚ, ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਡਿਜ਼ਾਈਨ ਨੂੰ ਅਪਲਾਈ ਕਰ ਸਕਦੇ ਆ। ਤੇ ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਲਈ ਕੁੰਡੇ ਲੈਣੇ ਆ, ਤਿੰਨ ਦੇ ਮਲਟੀਪਲ ਆਪਾਂ ਕੁੰਡੇ ਰੱਖਣੇ ਆ। 12 ਸਲਾਈਆਂ 'ਚ ਡਿਜ਼ਾਈਨ ਕੰਪਲੀਟ ਹੋ ਜਾਂਦਾ, 6 ਸਲਾਈਆਂ, 6 ਸਲਾਈਆਂ 'ਚ ਡਿਜ਼ਾਈਨ ਦੀ ਜਗ੍ਹਾ ਤਾਂ ਇਸ ਤਰ੍ਹਾਂ ਡੱਬੀ ਬਣ ਜਾਂਦੀ ਹੈ। ਦੇਖੋ, ਡੱਬੀਆਂ ਵਾਲਾ ਡਿਜ਼ਾਈਨ ਬਣਦਾ ਬਹੁਤ ਹੀ ਸੋਹਣਾ। ਉਲਟੇ ਪਾਸੇ ਤੋਂ ਇਸ ਤਰ੍ਹਾਂ ਦਿਖਾਈ ਦਿੰਦਾ ਹੈ। ਡਿਜ਼ਾਈਨ ਦੀ ਪਹਿਲੀ ਸਿਲਾਈ ਉਲਟੀ ਸਾਈਡ ਤੋਂ ਸ਼ੁਰੂ ਹੁੰਦੀ ਹੈ। ਬਾਰਡਰ ਨੀਚੇ ਤੁਸੀਂ ਕੋਈ ਵੀ ਬਣਾ ਸਕਦੇ ਹੋ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ ਜੀ, ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੁੰਦੀ ਹੈ ਉਹ ਤੁਹਾਡੇ ਤੱਕ ਪਹੁੰਚ ਸਕੇ। ਤੇ ਚਲੋ ਫਿਰ ਸ਼ੁਰੂ ਕਰੀਏ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ। ਦੇਖੋ, ਜਿਹੜਾ ਆਪਣਾ ਇਹ ਡਿਜ਼ਾਈਨ ਹੈ ਉਲਟੀ ਸਾਈਡ ਤੋਂ ਸ਼ੁਰੂ ਹੋਊਗਾ। ਬਾਰਡਰ ਤੁਸੀਂ ਨੀਚੇ ਕੋਈ ਵੀ ਬਣਾ ਸਕਦੇ ਹੋ, ਜੋ ਵੀ ਤੁਹਾਨੂੰ ਪਸੰਦ ਹੋਵੇ। ਜਿਵੇਂ ਇੱਥੇ ਮੈਂ ਇੱਕ ਉਲਟਾ ਇੱਕ ਸਿੱਧਾ, ਇੱਕ ਉਲਟਾ ਸਿੱਧਾ ਕੁੰਡਾ, ਇਸ ਤਰ੍ਹਾਂ ਬਾਰਡਰ ਬਣਾਇਆ। ਤੇ ਉਸ ਤੋਂ ਬਾਅਦ ਡਿਜ਼ਾਈਨ ਦੀ ਜਿਹੜੀ ਪਹਿਲੀ ਸਿਲਾਈ ਹੈ ਉਲਟੀ ਸਾਈਡ ਤੋਂ ਸ਼ੁਰੂ ਹੋਊਗੀ ਤੇ ਇਹ ਆਪਣੀ ਰਾਈਟ ਸਾਈਡ ਹੈ। ਇੱਥੇ ਆਪਾਂ ਇੱਕ ਸਿਲਾਈ ਜਿਹੜੀ ਸਿੱਧੀ ਬਣਾ ਕੇ ਕੰਪਲੀਟ ਕਰ ਲੈਣੀ ਹੈ, ਇੱਕ ਵਾਰ ਹੀ ਬਣਾਉਣੀ ਹੈ ਸਿਰਫ। ਡਿਜ਼ਾਈਨ ਦੀ ਸਿਲਾਈ ਜਿਹੜੀ ਪਹਿਲੀ ਉਹ ਆਪਣੀ ਉਲਟੀ ਸਾਈਡ ਤੋਂ ਸ਼ੁਰੂ ਹੋਊਗੀ, ਠੀਕ ਹੈ। ਬਾਰਡਰ ਬਣਾਉਣ ਤੋਂ ਬਾਅਦ ਤੁਸੀਂ ਸਿੱਧੀ ਸਾਈਡ ਤੋਂ ਇਸ ਤਰ੍ਹਾਂ ਇੱਕ ਸਿਲਾਈ ਸਿੱਧੀ ਬਣਾ ਕੇ ਕੰਪਲੀਟ ਕਰ ਲੈਣੀ ਹੈ। ਸਾਰੀ ਸਿਲਾਈ ਆਪਾਂ ਸਿੱਧੀ ਬਣਾਵਾਂਗੇ। ਸਿੱਧੀ ਸਿਲਾਈ ਕੰਪਲੀਟ ਹੋ ਗਈ। ਡਿਜ਼ਾਈਨ ਦੀ ਪਹਿਲੀ ਸਿਲਾਈ ਆਊਗੀ ਰੋਂਗ ਸਾਈਡ ਤੋਂ। ਰੋਂਗ ਸਾਈਡ ਤੋਂ ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਉਸ ਤੋਂ ਬਾਅਦ ਥ੍ਰੈਡ ਆਪਾਂ ਪਿੱਛੇ ਕਰ ਲੈਣਾ ਇਸ ਤਰ੍ਹਾਂ, ਠੀਕ ਹੈ। ਤਿੰਨ ਕੁੰਡੇ ਸਲਿੱਪ ਕਰਾਂਗੇ, 1 2 3, ਠੀਕ ਹੈ। ਥ੍ਰੈਡ ਕਰਾਂਗੇ, ਥ੍ਰੈਡ ਆਪਾਂ ਪਿੱਛੇ ਹੀ ਰੱਖਾਂਗੇ। ਫਿਰ ਉਸ ਤੋਂ ਬਾਅਦ ਤਿੰਨ ਕੁੰਡੇ ਸਿੱਧੇ ਬਣਾਵਾਂਗੇ, 1, 2, 3। ਠੀਕ ਹੈ, ਥ੍ਰੈਡ ਪਿੱਛੇ ਹੀ ਰੱਖਾਂਗੇ, ਤਿੰਨ ਕੁੰਡੇ ਸਲਿੱਪ ਕਰਾਂਗੇ ਇਸ ਤਰ੍ਹਾਂ। ਥ੍ਰੈਡ ਪਿੱਛੇ ਹੀ ਰੱਖਾਂਗੇ, ਤਿੰਨ ਕੁੰਡੇ ਸਿੱਧੇ ਬਣਾਵਾਂਗੇ, 1, 2, 3। ਉਲਟੀ ਸਾਈਡ ਤਿੰਨ ਕੁੰਡੇ ਸਲਿੱਪ ਕਰਾਂਗੇ, ਥ੍ਰੈਡ ਪਿੱਛੇ ਰੱਖਾਂਗੇ। ਥ੍ਰੈਡ ਜਿਹੜਾ ਆਪਣਾ ਥੋੜਾ ਜਿਹਾ ਇਸ ਤਰ੍ਹਾਂ ਲੂਜ਼ ਹੋਣਾ ਚਾਹੀਦਾ, ਜ਼ਿਆਦਾ ਇਹਨੂੰ ਕੱਸਣਾ ਨਹੀਂ। ਠੀਕ ਹੈ, ਤਿੰਨ ਕੁੰਡੇ ਸਿੱਧੇ, 1, 2, 3, ਤਿੰਨ ਸਲਿੱਪ, 1, 2, 3। ਫਿਰ ਤਿੰਨ ਕੁੰਡੇ ਸਿੱਧੇ, 1, 2, 3, ਤਿੰਨ ਕੁੰਡੇ ਸਲਿੱਪ। ਠੀਕ ਹੈ, ਲਾਸਟ ਵਾਲਾ ਉਲਟਾ ਬਣਾ ਲਾਂਗੇ ਕਿਉਂਕਿ ਉਲਟੀ ਸਿਲਾਈ ਹੈ, ਵਾਧੂ ਕੁੰਡਾ ਹੈ। ਡਿਜ਼ਾਈਨ ਦੀ ਪਹਿਲੀ ਸਿਲਾਈ ਕੰਪਲੀਟ ਹੋ ਗਈ, ਦੂਸਰੀ ਸਿਲਾਈ ਆਊਗੀ ਰਾਈਟ ਸਾਈਡ ਤੋਂ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਉਸ ਤੋਂ ਬਾਅਦ ਥ੍ਰੈਡ ਆਪਾਂ ਅੱਗੇ ਕਰ ਲੈਣਾ। ਜਿਹੜੇ ਹੁਣ ਸਲਿੱਪ ਕੀਤੇ ਕੁੰਡੇ ਆ ਤਿੰਨ, ਇਹਨਾਂ ਨੂੰ ਆਪਾਂ ਸਲਿੱਪ ਹੀ ਕਰਨਾ ਇਸ ਤਰ੍ਹਾਂ। ਠੀਕ ਹੈ, ਜਿਹੜੇ ਤਿੰਨ ਕੁੰਡੇ ਉਧਰ ਸਿੱਧੇ ਬਣਾਏ ਆ, ਇੱਧਰ ਆਪਾਂ ਇਹਨੂੰ ਇਸ ਤਰ੍ਹਾਂ ਉਲਟੇ ਬਣਾਵਾਂਗੇ, 1, 2, 3, ਇਸ ਤਰ੍ਹਾਂ। ਫਿਰ ਉਸ ਤੋਂ ਬਾਅਦ ਤਿੰਨ ਕੁੰਡੇ ਜਿਹੜੇ ਸਲਿੱਪ ਕੀਤੇ, 1, 2, 3, ਸਲਿੱਪ ਕਰਾਂਗੇ। ਤਿੰਨ ਜਿਹੜੇ ਉਧਰ ਸਿੱਧੇ ਬਣਾਏ, ਇੱਧਰ ਆਪਾਂ ਉਲਟੇ ਬਣਾਵਾਂਗੇ ਇਸ ਤਰ੍ਹਾਂ। ਸਲਿੱਪ ਵਾਲੇ ਤਿੰਨ ਕੁੰਡੇ ਸਲਿੱਪ ਕਰਾਂਗੇ, ਇਹ ਕੁੰਡੇ ਬਣਾਵਾਂਗੇ ਆਪਾਂ ਤਿੰਨ ਜਿਹੜੇ ਉਧਰ ਸਿੱਧੇ ਬਣਾਏ ਆ ਉਲਟੇ, ਇਸ ਤਰ੍ਹਾਂ। ਸਲਿੱਪ ਵਾਲੇ ਸਲਿੱਪ, ਤਿੰਨ ਉਲਟੇ। ਠੀਕ ਹੈ, ਤਿੰਨ ਸਲਿੱਪ। ਲਾਸਟ ਵਾਲਾ ਕੁੰਡਾ ਸਿੱਧੀ ਸਿਲਾਈ ਹੈ ਤਾਂ ਆਪਾਂ ਥ੍ਰੈਡ ਪਿੱਛੇ ਕਰਕੇ ਇਹਨੂੰ ਆਪਾਂ ਸਿੱਧਾ ਕੁੰਡਾ ਬਣਾ ਲਾਂਗੇ ਇਸ ਤਰ੍ਹਾਂ। ਦੇਖੋ, ਦੋ ਸਿਲਾਈਆਂ ਕੰਪਲੀਟ ਹੋ ਗਈਆਂ। ਤੀਸਰੀ ਸਿਲਾਈ ਹੈ ਜਿਹੜੀ ਆਪਣੇ ਡਿਜ਼ਾਈਨ ਦੀ, ਰੋਂਗ ਸਾਈਡ ਤੋਂ ਸਾਰੀ ਸਿਲਾਈ ਆਪਾਂ ਉਲਟੀ ਬਣਾ ਲੈਣੀ। ਦੇਖੋ, ਸਾਰੀ ਸਿਲਾਈ ਉਲਟੀ ਬਣਾ ਕੇ ਕੰਪਲੀਟ ਕਰ ਲੈਣੀ ਹੈ। ਜਿੰਨੇ ਵੀ ਕੁੰਡੇ ਤੁਸੀਂ ਲਏ ਹੋਣਗੇ, ਰੱਖੇ ਹੋਣਗੇ ਇਸ ਤਰ੍ਹਾਂ।
ਰਾਈਟ ਸਾਈਡ ਤੋਂ ਆ ਗਈ ਚੌਥੀ ਸਿਲਾਈ ਡਿਜ਼ਾਈਨ ਦੀ। ਸਾਰੀ ਸਿਲਾਈ ਆਪਾਂ ਸਿੱਧੀ ਬਣਾ ਕੇ ਕੰਪਲੀਟ ਕਰਨੀ ਹੈ। ਚੌਥੀ ਸਿਲਾਈ ਰਾਈਟ ਸਾਈਡ। ਬਹੁਤ ਹੀ ਈਜ਼ੀ ਡਿਜ਼ਾਈਨ ਹੈ, ਕਿਸੇ ਵੀ ਪ੍ਰੋਜੈਕਟ ਤੇ ਕਿਸੇ ਵੀ ਕਲਰ 'ਚ ਜਿਹੜਾ ਆਪਾਂ ਇਸ ਡਿਜ਼ਾਈਨ ਨੂੰ ਬਣਾ ਸਕਦੇ ਹਾਂ। ਬਹੁਤ ਹੀ ਸੌਖਾ ਡਿਜ਼ਾਈਨ। ਚੌਥੀ ਸਿਲਾਈ ਕੰਪਲੀਟ ਹੋ ਗਈ। ਪੰਜਵੀਂ ਸਿਲਾਈ ਆਊਗੀ ਰੋਂਗ ਸਾਈਡ ਤੋਂ। ਸਾਰੀ ਸਿਲਾਈ ਆਪਾਂ ਉਲਟੀ ਬਣਾ ਕੇ ਕੰਪਲੀਟ ਕਰ ਲੈਣੀ ਹੈ। ਛੇਵੀਂ ਸਿਲਾਈ ਆਊਗੀ ਰਾਈਟ ਸਾਈਡ ਤੋਂ। ਪਹਿਲਾ ਕੁੰਡਾ ਉਤਾਰਾਂਗੇ ਆਪਾਂ, ਵਾਧੂ ਕੁੰਡਾ ਉਤਾਰੋ ਚਾਹੇ ਬੁਣੋ। ਹੁਣ ਜਿਹੜੇ ਤਿੰਨ ਕੁੰਡੇ ਆਪਾਂ ਸਲਿੱਪ ਕੀਤੇ ਆ, ਇਹਨਾਂ ਵਿੱਚੋਂ ਇੱਕ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ ਇਸ ਤਰ੍ਹਾਂ। ਹੁਣ ਜਿਹੜਾ ਵਿਚਾਲੜਾ ਕੁੰਡਾ ਹੈ, ਦੋ ਥ੍ਰੈਡ ਆ ਜਿਹੜੇ ਨੀਚੇ ਦੀ ਸਿਲਾਈ ਕੱਢ ਕੇ ਇਸ ਤਰ੍ਹਾਂ ਬਣਾਉਣਾ ਆਪਾਂ। ਕੁੰਡਾ ਬਣਾਵਾਂਗੇ ਸਿੱਧਾ, ਨੀਚੇ ਦੀ ਫੇਰ ਸਿਲਾਈ ਇਸ ਤਰ੍ਹਾਂ ਲੈ ਆਵਾਂਗੇ, ਠੀਕ ਹੈ। ਫਿਰ ਅੱਗੇ ਆਪਣੀ 1, 2, 3, 4, 5 ਕੁੰਡੇ ਸਿੱਧੇ ਆ ਜਾਂਦੇ ਆ। ਫਿਰ ਜਿਹੜਾ ਆਪਣਾ ਦੋ ਥ੍ਰੈਡ ਹੈ, ਨੀਚੇ ਦੀ ਸਿਲਾਈ ਕੱਢ ਕੇ ਇਸ ਤਰ੍ਹਾਂ ਕੁੰਡਾ ਸਿੱਧਾ ਬਣਾਵਾਂਗੇ ਇਸ ਤਰ੍ਹਾਂ, ਫਿਰ ਵਾਪਸ ਨੀਚੇ ਦੀ ਇਸ ਤਰ੍ਹਾਂ, ਫਿਰ ਪੰਜ ਕੁੰਡੇ, 1, 2, 3, 4, ਪੰਜ ਕੁੰਡੇ ਸਿੱਧੇ, ਦੋ ਥ੍ਰੈਡ ਆ ਜਿਹੜੇ ਨੀਚੇ ਦੀ ਸਿਲਾਈ ਲਿਜਾ ਕੇ ਇਹ ਕੁੰਡਾ ਜਿਹੜਾ ਆਪਾਂ ਇਸ ਤਰ੍ਹਾਂ ਸਿੱਧਾ ਬਣਾ ਕੇ ਨੀਚੇ ਦੀ ਸਿਲਾਈ ਲੈ ਆਉਣੀ ਇਸ ਤਰ੍ਹਾਂ। ਫਿਰ ਉਸੇ ਤਰ੍ਹਾਂ 1, 2, 3, 4, 5, ਫਿਰ ਦੋ ਥ੍ਰੈਡ ਆ ਜਿਹੜੇ ਨੀਚੇ ਦੀ ਸਿਲਾਈ ਲਿਜਾ ਕੇ ਇਹ ਕੁੰਡਾ ਸਿੱਧਾ ਬਣਾਉਣਾ, ਵਾਪਸ ਨੀਚੇ ਦੀ ਇਸ ਤਰ੍ਹਾਂ ਲੈ ਆਉਣਾ। 1, 2, 3, 4, 5, ਫਿਰ ਉਸੇ ਤਰ੍ਹਾਂ ਲਾਸਟ ਤੇ ਦੋ ਕੁੰਡੇ ਆ ਗਏ ਆਪਣੇ ਸਿੱਧੇ ਇਸ ਤਰ੍ਹਾਂ। ਠੀਕ ਹੈ, 6 ਸਲਾਈਆਂ ਕੰਪਲੀਟ ਹੋ ਗਈਆਂ ਡਿਜ਼ਾਈਨ ਦੀਆਂ। ਸੱਤਵੀਂ ਸਿਲਾਈ ਆ ਗਈ ਆਪਣੀ ਰੋਂਗ ਸਾਈਡ ਤੋਂ। ਡਿਜ਼ਾਈਨ ਦੀ ਜਗ੍ਹਾ ਚੇਂਜ ਹੋ ਜੂ ਇੱਥੇ। ਇੱਕ ਕੁੰਡਾ ਉਤਾਰ ਕੇ ਉਸ ਤੋਂ ਬਾਅਦ ਤਿੰਨ ਕੁੰਡੇ ਸਿੱਧੇ ਬਣਾਵਾਂਗੇ ਆਪਾਂ, 1, 2, 3। ਡਿਜ਼ਾਈਨ ਦੀ ਜਗ੍ਹਾ ਚੇਂਜ ਕਰਨੀ ਹੈ। ਪਹਿਲਾਂ ਆਪਾਂ ਇਹ ਸਲਿੱਪ ਕੀਤੇ ਸੀ, ਹੁਣ ਆਪਾਂ ਇਹ ਸਿੱਧੇ ਬਣਾ ਲਏ। ਠੀਕ ਹੈ, ਫਿਰ ਤਿੰਨ ਕੁੰਡੇ ਸਲਿੱਪ, ਥ੍ਰੈਡ ਪਿੱਛੇ ਰੱਖਣਾ, ਫਿਰ ਤਿੰਨ ਕੁੰਡੇ ਸਿੱਧੇ। ਡਿਜ਼ਾਈਨ ਉਹੀ ਹੈ, ਬਸ ਡਿਜ਼ਾਈਨ ਦੀ ਜਗ੍ਹਾ ਜਿਹੜੀ ਚੇਂਜ ਹੋ ਜੂਗੀ। ਤਿੰਨ ਸਲਿੱਪ, ਤਿੰਨ ਕੁੰਡੇ ਸਿੱਧੇ, 1, 2, 3, ਤਿੰਨ ਕੁੰਡੇ ਸਲਿੱਪ, ਤਿੰਨ ਕੁੰਡੇ ਸਿੱਧੇ, 1, 2, 3, ਤਿੰਨ ਕੁੰਡੇ ਸਲਿੱਪ, ਤਿੰਨ ਕੁੰਡੇ ਸਿੱਧੇ ਆ ਗਏ ਉਸੇ ਤਰ੍ਹਾਂ ਲਾਸਟ ਤੇ ਜਿਵੇਂ ਆਪਣੀ ਸਟਾਰਟਿੰਗ 'ਚ ਆਈ ਆ। ਲਾਸਟ ਵਾਲਾ ਕੁੰਡਾ ਉਲਟਾ ਬਣਾ ਲਾਂਗੇ ਕਿਉਂਕਿ ਉਲਟੇ ਪਾਸੇ ਦੀ ਸਿਲਾਈ ਹੈ। ਠੀਕ ਹੈ, 7 ਸਲਾਈਆਂ ਕੰਪਲੀਟ ਹੋ ਗਈਆਂ। ਅੱਠਵੀਂ ਸਿਲਾਈ ਆਊਗੀ ਰਾਈਟ ਸਾਈਡ ਤੋਂ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਉਸ ਤੋਂ ਬਾਅਦ ਜਿਹੜੇ ਉਧਰ ਕੁੰਡੇ ਸਿੱਧੇ ਬਣਾਏ ਆ ਤਿੰਨ, ਉਹ ਆਪਾਂ ਬਣਾਵਾਂਗੇ ਉਲਟੇ। ਜਿਹੜੇ ਸਲਿੱਪ ਹੈ ਥ੍ਰੈਡ ਅੱਗੇ ਰੱਖਾਂਗੇ, ਉਹ ਤਿੰਨ ਸਲਿੱਪ ਕਰਾਂਗੇ ਇਸ ਤਰ੍ਹਾਂ। ਫਿਰ ਤਿੰਨ ਉਲਟੇ, ਤਿੰਨ ਸਲਿੱਪ, ਤਿੰਨ ਉਲਟੇ, ਤਿੰਨ ਸਲਿੱਪ, ਤਿੰਨ ਕੁੰਡੇ ਉਲਟੇ, ਤਿੰਨ ਸਲਿੱਪ, ਤਿੰਨ ਉਲਟੇ। ਲਾਸਟ ਵਾਲਾ ਸਿੱਧਾ ਬਣਾ ਲਾਂਗੇ, ਸਿੱਧੀ ਸਿਲਾਈ ਹੈ। ਠੀਕ ਹੈ, ਸਿੱਧੇ ਪਾਸੇ ਦੀ ਇਸ ਤਰ੍ਹਾਂ। ਨੌਵੀਂ ਸਿਲਾਈ ਆ ਗਈ ਆਪਣੀ। ਨੌਵੀਂ ਸਿਲਾਈ ਸਾਰੀ ਆਪਾਂ ਉਲਟੀ ਬਣਾ ਲਾਂਗੇ। ਰੋਂਗ ਸਾਈਡ ਤੋਂ ਸਾਰੀ ਸਿਲਾਈ ਨੌਵੀਂ ਉਲਟੀ ਬਣਾਵਾਂਗੇ।
ਡਿਜ਼ਾਈਨ ਹੈ ਜਿਹੜਾ ਆਪਣਾ ਉਹੀ 6 ਸਲਾਈਆਂ ਵਾਲਾ। 6 ਸਲਾਈਆਂ ਤੋਂ ਬਾਅਦ ਡਿਜ਼ਾਈਨ ਦੀ ਜਗ੍ਹਾ ਚੇਂਜ ਹੋ ਜਾਂਦੀ ਹੈ, ਤਾਂ 12 ਸਲਾਈਆਂ 'ਚ ਜਿਹੜਾ ਆਪਣਾ ਡਿਜ਼ਾਈਨ ਕੰਪਲੀਟ ਹੋ ਜਾਂਦਾ ਹੈ। 10ਵੀਂ ਸਿਲਾਈ ਆ ਗਈ ਰਾਈਟ ਸਾਈਡ ਤੋਂ। ਸਾਰੀ ਸਿਲਾਈ ਆਪਾਂ ਸਿੱਧੀ ਬਣਾ ਕੇ ਕੰਪਲੀਟ ਕਰਾਂਗੇ ਇਸ ਤਰ੍ਹਾਂ। 10ਵੀਂ ਸਿਲਾਈ ਕੰਪਲੀਟ ਹੋ ਗਈ। 11ਵੀਂ ਸਿਲਾਈ ਆ ਗਈ ਰੋਂਗ ਸਾਈਡ ਤੋਂ। 11ਵੀਂ ਸਿਲਾਈ ਆਪਾਂ ਸਾਰੀ ਉਲਟੀ ਬਣਾਵਾਂਗੇ। 11 ਸਿਲਾਈਆਂ ਕੰਪਲੀਟ ਹੋ ਗਈਆਂ। 12ਵੀਂ ਸਿਲਾਈ ਆ ਗਈ ਰਾਈਟ ਸਾਈਡ ਤੋਂ। 12ਵੀਂ ਤੇ ਲਾਸਟ ਸਿਲਾਈ ਆਪਣੇ ਡਿਜ਼ਾਈਨ ਦੀ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਉਸ ਤੋਂ ਬਾਅਦ ਤਿੰਨ ਕੁੰਡੇ ਜਿਹੜੇ ਆਪਾਂ ਬਣਾਵਾਂਗੇ ਸਿੱਧੇ, 1, 2, 3, ਠੀਕ ਹੈ। ਜਿਹੜੇ ਆਪਾਂ ਤਿੰਨ ਕੁੰਡੇ ਸਿੱਧੇ ਬਣਾਏ, ਹੁਣ ਜਿਹੜੇ ਤਿੰਨ ਸਲਿੱਪ ਕੀਤੇ ਉਹਨਾਂ ਵਿੱਚ ਇੱਕ ਸਿੱਧਾ ਬਣਾ ਲੈਣਾ। ਤਾਂ ਇੱਕ ਕੁੰਡਾ ਉਤਾਰ ਕੇ ਚਾਰ ਕੁੰਡੇ ਆਪਣੇ ਸਿੱਧੇ ਆ ਗਏ, ਯਾਨੀ ਆਪਣੇ ਪੰਜ ਕੁੰਡੇ ਸਿੱਧੇ ਹੋ ਗਏ। ਫਿਰ ਉਸੇ ਤਰ੍ਹਾਂ ਦੋ ਥ੍ਰੈਡ ਆ ਜਿਹੜਾ, ਇਸ ਤਰ੍ਹਾਂ ਦੋ ਥ੍ਰੈਡ ਆ, ਨੀਚੇ ਦੀ ਸਿਲਾਈ ਕੱਢ ਕੇ ਉਸੇ ਤਰ੍ਹਾਂ ਕੁੰਡਾ ਸਿੱਧਾ ਬਣਾ ਕੇ ਵਾਪਸ ਸਿਲਾਈ ਨੀਚੇ ਦੀ ਇਸ ਤਰ੍ਹਾਂ ਲੈ ਆਉਣੀ ਹੈ। ਫਿਰ ਉਸ ਤੋਂ ਬਾਅਦ ਪੰਜ ਕੁੰਡੇ ਸਿੱਧੇ, ਫਿਰ ਡਿਜ਼ਾਈਨ ਉਸੇ ਤਰ੍ਹਾਂ 2, 3, 4, 5, ਜਿਵੇਂ ਆਪਾਂ ਛੇਵੀਂ ਸਿਲਾਈ ਬਣਾਈ ਸੀ। ਦੋ ਥ੍ਰੈਡ ਦੇ ਨੀਚੇ ਦੀ ਸਿਲਾਈ ਕੱਢ ਕੇ ਕੁੰਡਾ ਸਿੱਧਾ ਬਣਾ ਕੇ ਵਾਪਸ ਸਿਲਾਈ ਫਿਰ, ਠੀਕ ਹੈ, ਇਸ ਤਰ੍ਹਾਂ। ਫਿਰ 1, 2, 3, 4, 5, 12ਵੀਂ ਸਿਲਾਈ ਛੇਵੀਂ ਸਿਲਾਈ ਦੀ ਤਰ੍ਹਾਂ। ਫਿਰ ਉਸੇ ਤਰ੍ਹਾਂ 1, 2, 3, 4, 5 ਕੁੰਡੇ ਸਿੱਧੇ, ਦੋ ਥ੍ਰੈਡ ਦੇ ਨੀਚੇ ਦੀ ਸਿਲਾਈ ਕੱਢ ਕੇ ਕੁੰਡਾ ਸਿੱਧਾ ਬਣਾ ਕੇ ਵਾਪਸ ਸਿਲਾਈ ਨੀਚੇ ਦੀ ਇਸ ਤਰ੍ਹਾਂ ਲੈ ਆਉਣੀ। ਲਾਸਟ ਤੇ ਫੇਰ ਆਪਣੇ 5 ਕੁੰਡੇ ਸਿੱਧੇ ਆ ਜਾਂਦੇ ਆ। ਲਓ ਜੀ, 12 ਸਲਾਈਆਂ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ। ਇਸ ਤਰ੍ਹਾਂ ਡਿਜ਼ਾਈਨ ਬਣਦਾ ਜਾਂਦਾ। ਹੁਣ ਜਦੋਂ ਡਿਜ਼ਾਈਨ ਨੂੰ ਆਪਾਂ ਦੁਬਾਰਾ ਸ਼ੁਰੂ ਕਰਨਾ, ਰੋਂਗ ਸਾਈਡ ਤੋਂ ਪਹਿਲੀ ਸਿਲਾਈ ਉਸੇ ਤਰ੍ਹਾਂ ਉਲਟੀ ਆ ਜਾਊਗੀ। ਦੂਸਰੀ ਸਿਲਾਈ ਜਿਵੇਂ ਆਪਾਂ ਇੱਥੇ ਬਣਾਈ ਸੀ, ਇੱਕ ਕੁੰਡਾ ਉਤਾਰ ਕੇ ਤਿੰਨ ਸਲਿੱਪ, ਤਿੰਨ ਸਿੱਧੇ, ਇਸ ਤਰ੍ਹਾਂ ਪਹਿਲੀ ਸਿਲਾਈ ਤੋਂ ਡਿਜ਼ਾਈਨ ਤੁਸੀਂ ਸ਼ੁਰੂ ਕਰ ਲੈਣਾ ਤੇ ਇੱਕ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ। ਕਿਸੇ ਵੀ ਪ੍ਰੋਜੈਕਟ ਤੇ ਇਹਨੂੰ ਅਪਲਾਈ ਕਰ ਸਕਦੇ ਹੋ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਤੇ ਚਲੋ ਫਿਰ ਮਿਲਦੇ ਆਪਾਂ ਨੈਕਸਟ ਵੀਡੀਓ ਵਿੱਚ। ਧੰਨਵਾਦ।